ਐਸਐਸਪੀ ਹੁਸ਼ਿਆਰਪੁਰ ਜੀ ਦੇ ਰਹਿਨੁਮਾਈ ਹੇਠ ਸਾਡੇ ਜਿਹੜੇ ਚੈਕਿੰਗ ਪ੍ਰੋਗਰਾਮਸ ਹੈਗੇ ਆ, ਏਰੀਆ ਡੋਮੀਨੇਸ਼ਨ ਪ੍ਰੋਗਰਾਮਸ ਦਿਨ ਰਾਤ ਚੱਲਦੇ ਰਹਿੰਦੇ ਆ ਤੇ ਉਸੇ ਸਿਲਸਿਲੇ ਵਿੱਚ ਅਸੀਂ ਇੱਥੇ ਆਏ ਆ। ਤੇ ਅੱਜ ਸਾਰੇ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਟੈਕਸੀ ਸਟੈਂਡਸ ਹੈਗੇ ਆ, ਉਹਨਾਂ ਦੇ ਨਾਲ ਅਸੀਂ ਇੱਕ ਤਾਂ ਟੈਕਸੀ ਜਿਹੜੀਆਂ ਯੂਨੀਅਨਸ ਹੈਗੀਆਂ, ਉਹਨਾਂ ਨਾਲ ਮੁਲਾਕਾਤ ਹੋ ਜਾਂਦੀ ਹੈ। ਟੈਕਸ ਜਿਹੜੇ ਹੈਗੇ ਆ, ਪਬਲਿਕ ਮੀਟਿੰਗ ਦੇ ਤੌਰ ਤੇ ਵੀ ਅਸੀਂ ਉਹਨਾਂ ਨੂੰ ਮਿਲਿਆ। ਉਸ ਤੋਂ ਪਹਿਲਾਂ ਅਸੀਂ ਇੱਕ ਸਰਪ੍ਰਾਈਜ਼ਡ ਚੈਕਿੰਗ ਕੀਤੀ ਹੈ ਸਾਰੇ ਇਨ ਟੈਕਸੀ ਸਟੈਂਡਸ ਦੀ। ਹਾਂਜੀ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਜੋ ਹੈ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਦੇਖੋ, ਸਾਰੇ ਹੀ ਪੁਲਿਸ ਦੇ ਜਿਹੜੇ ਇਨੀਸ਼ੀਏਟਿਵਸ ਹੈ, ਇਹ ਸਾਡਾ ਜਿਹੜਾ ਮੇਨ ਕੰਮ ਹੈ ਅਮਨ, ਕਾਨੂੰਨ, ਸ਼ਾਂਤੀ ਨੂੰ ਬਣਾਈ ਰੱਖਣਾ, ਲੋਕਾਂ ਦੀ ਸੁਰੱਖਿਆ ਨੂੰ ਹਰੇਕ ਤਰੀਕੇ ਨਾਲ ਯਕੀਨੀ ਬਣਾਉਣਾ, ਜਿਹਦੇ ਲਈ ਅਸੀਂ ਪੂਰੇ ਵਚਨਬੱਧ ਹਾਂ। ਇਹ ਸਾਰੇ ਹੀ ਜਿਹੜੇ ਸਾਡੇ ਕੰਮ ਹੈਗੇ ਆ, ਸਾਡੇ ਐਕਸ਼ਨਸ ਹੈਗੇ ਆ, ਇਹ ਸਾਰੇ ਇੰਟਰਲਿੰਕਡ ਹੈਗੇ ਆ। ਸੋ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਮੇਨ ਪ੍ਰਾਇੋਰਟੀ ਤੇ ਰਹਿੰਦਾ ਹੈ ਤੇ ਉਸੇ ਦੀ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਥਾਵਾਂ ਤੇ ਪਬਲਿਕ ਮੀਟਿੰਗਸ ਦਾ ਵੀ ਮੈਂ ਤਾਂ ਹੀ ਜ਼ਿਕਰ ਕੀਤਾ ਸੀਗਾ। ਜਦੋਂ ਅਸੀਂ ਸਰਪ੍ਰਾਈਜ਼ ਚੈਕਿੰਗ ਕੀਤੀ, ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਹੈ ਯੂਨੀਅਨਸ ਦੇ ਨਾਲ ਮੁਖਾਤਬ ਵੀ ਹੋਏ, ਜਿਨ੍ਹਾਂ ਨੂੰ ਲੋੜ ਹੈਗੀ ਹੈ, ਇਲਾਜ ਦੀ ਲੋੜ ਹੈ, ਅਸੀਂ ਉਹਨਾਂ ਨੂੰ ਇਹ ਦੱਸਿਆ, ਜਾਣਕਾਰੀ ਦਿੱਤੀ ਕਿ ਅਸੀਂ ਉਹਨਾਂ ਦੀ ਮਦਦ ਕਰਨ ਵਾਸਤੇ ਬਿਲਕੁਲ ਹਰੇਕ ਤਰੀਕੇ ਨਾਲ ਜਿਹੜੇ ਹੈਗੇ ਆ ਵਚਨਬੱਧ ਹਾਂ। ਜੇ ਕਿਸੇ ਨੂੰ ਇਲਾਜ ਦੀ ਲੋੜ ਹੈਗੀ ਹੈ, ਜੇ ਕਿਸੇ ਦੇ ਬੱਚੇ ਨੂੰ, ਰਿਸ਼ਤੇਦਾਰ ਨੂੰ ਲੋੜ ਹੈਗੀ ਹੈ, ਆਂਢ ਗੁਆਂਢ ਦੇ ਵਿੱਚ ਹੈਗੀ ਹੈ, ਤੇ ਜੇ ਕੋਈ ਸਮਗਲਰ ਇਹਨਾਂ ਦੇ ਨਿਗਾਹ ਦੇ ਵਿੱਚ ਹੁੰਦਾ ਹੈ, ਕਈ ਵਾਰੀ ਸਾਨੂੰ ਦੇਖੋ ਲੋਕਾਂ ਦੇ ਨਾਲ ਹੀ ਰੂਬਰੂ ਹੋ ਕੇ ਸਾਡੀ ਜਿਹੜੀ ਇਨਫੋਰਮੇਸ਼ਨ ਡਿਵੈਲਪ ਹੁੰਦੀ ਹੈ। ਸੋ ਉਹਦੇ ਤੇ ਅਸੀਂ ਠੱਲ ਪਾਉਣ ਨੂੰ ਬਿਲਕੁਲ ਅਸੀਂ ਵੈਲ ਇਕਵਿਪਡ ਐਂਡ ਰੈਡੀ ਹੈਗੇ ਆ ਤੇ ਉਹਦੇ ਤੇ ਸਖਤੀ ਨਾਲ ਐਕਸ਼ਨ ਲਿਆ ਜਾਊਗਾ।
ਮੈਡਮ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਕਿ ਅਸੀਂ ਅੱਗੇ ਵਧੀਏ, ਆਪਣੀ ਜਿਹੜੀ ਪੰਜਾਬੀਅਤ ਹੈ, ਜਿਹਨੂੰ ਨਸ਼ਿਆਂ ਦੀ ਲੀਕ ਲੱਗੀ ਹੈ, ਉਹਨੂੰ ਅਸੀਂ ਖਤਮ ਕਰਨ ਦੇ ਵਿੱਚ ਇੱਕ ਦੂਜੇ ਨਾਲ ਰਲ ਮਿਲ ਕੇ ਚੱਲੀਏ ਤੇ ਆਪਣੇ ਸੂਬੇ ਦਾ ਜਿਹੜਾ ਉਹ ਸ਼ਾਨ ਸ਼ੌਕਤ ਸੀਗੀ, ਉਹਨੂੰ ਬਹਾਲ ਕਰੀਏ।